ਜੇ ਪਾਕਿਸਤਾਨ ਕੁਝ ਅਜਿਹਾ ਕਰਦਾ ਸਾਡੇ ਮੁਲਕ ਦੇ ਖਿਲਾਫ ਤਾਂ ਉਹਨੂੰ ਜਵਾਬ ਦੇਣਾ ਚਾਹੀਦਾ। ਪਰ ਮੈਨੂੰ ਲੱਗਦਾ ਪਾਣੀ ਬੰਦ ਨਹੀਂ ਕੀਤਾ ਜਾ ਸਕਦਾ, ਭਾਵੇਂ ਜੋ ਮਰਜ਼ੀ ਭਾਰਤ ਸਰਕਾਰ ਕਹਿ ਰਹੀ ਆ। ਤੁਸੀਂ ਬਿਹਾਰ ਦੀਆਂ ਇਲੈਕਸ਼ਨਾਂ ਲੰਘ ਲੈਣ ਦਿਓ, ਤੁਸੀਂ ਬਾਅਦ ਚ ਦੇਖਿਓ ਵੀ ਭਾਰਤ ਸਰਕਾਰ ਦੀ ਇਹ ਟੋਨ ਰਹਿੰਦੀ ਹੈਗੀ ਆ। ਜਦੋਂ ਜਦੋਂ ਇਲੈਕਸ਼ਨਾਂ ਆਉਂਦੀਆਂ ਨੇ, ਇਸ ਕਿਸਮ ਦੀ ਭਾਸ਼ਾ ਵਰਤੀ ਜਾਂਦੀ ਆ। ਹਿੰਦੂ ਮੁਸਲਮਾਨਾਂ ਦੇ ਵਿੱਚ ਜਿਹੜਾ ਧਰਮ ਦੇ ਨਾਂ ਤੇ ਪਾੜਾ ਪਾ ਕੇ ਜਿਹੜਾ ਆਪਸੀ ਜੋ ਕੁਝ ਹੋ ਰਿਹਾ, ਨਹੀਂ ਹੋਣਾ ਚਾਹੀਦਾ। ਠੀਕ ਹੈ, ਜਿਹੜੇ ਦੋਸ਼ੀ ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਤੋ ਪ੍ਰਧਾਨ ਮੰਤਰੀ ਜੀ ਨੂੰ ਅਸੀਂ ਅਪੀਲ ਕਰਦੇ ਵੀ ਜਿਹੜੇ ਵੀ ਸ਼ਰਾਰਤੀ ਅਨਸਰ ਸਾਡੇ ਸਮਾਜਿਕ ਏਕਤਾ ਨੂੰ ਤੋੜ ਰਹੇ ਨੇ, ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਵੀ ਕੇਂਦਰ ਨਾਲ ਸਾਡਾ ਮਸਲਾ ਸੀ, ਸ਼ੰਭੂ ਤੇ ਖਨੌਰੀ ਮੋਰਚਾ ਕਿਉਂ ਠਾਲਿਆ ਗਿਆ? ਕੀ ਲੋੜ ਪੈ ਗਈ ਸੀ ਸਰਕਾਰ ਨੂੰ? ਕੀ ਸਮੱਸਿਆ ਸੀ ਸਰਕਾਰ ਦੀਆਂ? ਜਿਹੜਾ ਬਲਵੰਤ ਸਿੰਘ ਜੀ ਬਰਹਾਮਕੇ ਸਮੇਤ ਸਧਾਰਨ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਸ਼ੰਭੂ ਮੋਰਚੇ ਤੇ ਕੁੱਟਿਆ ਮਾਰਿਆ ਗਿਆ, ਜਿਹੜੇ ਉਹਦੇ ਲਈ ਅਧਿਕਾਰੀ ਜ਼ਿੰਮੇਵਾਰ ਨੇ, ਉਹਨਾਂ ਨੂੰ ਅਜੇ ਤੱਕ ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਉਸ ਮੀਟਿੰਗ ਦੇ ਵਿੱਚ ਪੰਜਾਬ ਦੀ ਸਰਕਾਰ ਬਹਿੰਦੀ ਹੈਗੀ ਆ, ਤਾਂ ਨਾ ਚਾਹੁੰਦਿਆਂ ਹੋਇਆਂ ਵੀ ਸਾਨੂੰ ਉਸ ਮੀਟਿੰਗ ਬਾਰੇ ਨਾ ਜਾਣ ਦਾ ਫੈਸਲਾ ਕਰਨਾ ਪੈਣਾ ਵਾ। ਮਸਲਾ ਵੀ ਸਾਡਾ ਕੇਂਦਰ ਦੇ ਨਾਲ ਆ। ਕੋਈ ਸੂਬੇ ਦੀ ਸਰਕਾਰ, ਚਾਹੇ ਪੰਜਾਬ ਹੋਵੇ, ਹਰਿਆਣਾ ਹੋਵੇ, ਨਾ ਵੀ ਬਹੂਗੀ ਤੇ ਕੋਈ ਫਰਕ ਨਹੀਂ ਪੈਂਦਾ ਹੈਗਾ। 2 ਮਈ ਦਾ ਪ੍ਰੋਗਰਾਮ ਹੈਗੇ ਆ, ਪੂਰੇ ਪੰਜਾਬ ਦੇ ਅੰਦਰ ਮੰਗ ਪੱਤਰ ਦੇਣੇ ਹੈਗੇ ਆ। ਠੀਕ ਹੈ, ਸਾਰੇ ਡੀਸੀ ਦਫ਼ਤਰਾਂ ਅੱਗੇ ਕਿਸਾਨ ਮਜ਼ਦੂਰ ਮੋਰਚਾ ਪੰਜਾਬ ਤੇ ਐਸਕੇਐਮ ਨਾਨ ਪੋਲੀਟੀਕਲ ਨੇ ਜਿਹੜੀ ਕਣਕ ਨੂੰ ਅੱਗ ਲੱਗੀ ਹੋਈ ਆ, ਅਰ ਇਹ ਤੋਂ ਅਗਾਂਹ ਜਿਹੜੀ ਪੰਜਾਬ ਦੇ ਅੰਦਰ ਗੜੇਮਾਰੀ ਹੋਈ ਆ, ਹਰਿਆਣੇ 'ਚ ਵੀ ਅੱਗਾਂ ਲੱਗੀਆਂ ਹੈਗੀਆਂ ਕਣਕ ਨੂੰ, ਠੀਕ ਆ, ਉਹਨਾਂ ਦਾ ਮੁਆਵਜ਼ਾ ਜਿਹੜਾ ਵਾ ਕਿਸਾਨਾਂ ਨੂੰ 50,000 ਰੁਪਇਆ ਪ੍ਰਤੀ ਏਕੜ ਦਿੱਤਾ ਜਾਵੇ। ਔਰ 2 ਮਈ ਨੂੰ ਹੀ ਸੀਐਮ ਭਗਵੰਤ ਮਾਨ ਅੰਮ੍ਰਿਤਸਰ ਆ ਰਹੇ ਨੇ। ਸਾਡੇ ਕੋਲ ਉਹਨਾਂ ਦਾ ਖਾਲਸਾ ਕਾਲਜ ਆਉਣ ਦੇ ਸਮਾਚਾਰ ਨੇ ਔਰ ਉਦਣ ਅਸੀਂ ਆਪਣੇ ਸਤਿਕਾਰਯੋਗ ਸੀਐਮ ਸਾਹਿਬ ਨੂੰ ਸਵਾਲ ਕਰਨ ਖਾਲਸਾ ਕਾਲਜ ਜਾਵਾਂਗੇ। ਔਰ ਉਦਣ ਅਸੀਂ ਜਿਹੜਾ ਆਪਣਾ ਸ਼ਾਮ ਸਿੰਘ ਅਟਾਰੀ ਵਾਲਾ ਚੌਂਕ ਆ, ਇੱਥੇ ਇਕੱਠੇ ਹੋਵਾਂਗੇ। ਇੱਥੇ ਇਕੱਠੇ ਹੋ ਕੇ ਜਿਹੜਾ ਵਾ ਅਸੀਂ ਜਿਹੜਾ ਵਾ ਉਹ ਖਾਲਸਾ ਕਾਲਜ ਨੂੰ ਸਵਾਲ ਕਰਨ ਜਾਵਾਂਗੇ। ਵੀ ਸਵਾਲ ਸਾਡੇ ਹੋਣਗੇ ਵੀ ਕੇਂਦਰ ਨਾਲ ਸਾਡਾ ਮਸਲਾ ਸੀ, ਸ਼ੰਭੂ ਤੇ ਖਨੌਰੀ ਮੋਰਚਾ ਕਿਉਂ ਠਾਲਿਆ ਗਿਆ? ਕੀ ਲੋੜ ਪੈ ਗਈ ਸੀ ਸਰਕਾਰ ਨੂੰ? ਕੀ ਸਮੱਸਿਆ ਸੀ ਸਰਕਾਰ ਦੀਆਂ? ਔਰ ਉਹਦੇ ਨਾਲ ਜੁੜੇ ਹੋਏ ਪੰਜਾਬ ਸਰਕਾਰ ਨਾਲ ਹੋਰ ਵੀ ਸਵਾਲ ਅਸੀਂ ਮੌਕੇ ਤੇ ਕਰਾਂਗੇ। ਇਹ ਤੋਂ ਅਗਾਂਹ 6 ਮਈ ਨੂੰ ਸ਼ੰਭੂ ਥਾਣਾ ਜਿਹੜਾ ਵਾ, ਸ਼ੰਭੂ ਥਾਣੇ ਦਾ ਘਿਰਾਓ ਕੀਤਾ ਜਾਊਗਾ।
ਜਿਹੜਾ ਬਲਵੰਤ ਸਿੰਘ ਜੀ ਬਰਹਾਮਕੇ ਸਮੇਤ ਸਧਾਰਨ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਸ਼ੰਭੂ ਮੋਰਚੇ ਤੇ ਕੁੱਟਿਆ ਮਾਰਿਆ ਗਿਆ, ਜਿਹੜੇ ਉਹਦੇ ਲਈ ਅਧਿਕਾਰੀ ਜ਼ਿੰਮੇਵਾਰ ਨੇ, ਉਹਨਾਂ ਨੂੰ ਅਜੇ ਤੱਕ ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਔਰ ਜਿਹੜਾ ਪੁਲਿਸ ਜ਼ਬਰ ਹੋਇਆ, ਉਹਦੇ ਵਿਰੁੱਧ ਵਿੱਚ ਉਹ ਜਿਹੜਾ ਵਾ ਮੋਰਚਾ ਜਿਹੜਾ ਵਾ ਉਹ ਆਪਾਂ ਲਾਵਾਂਗੇ ਉੱਥੇ। ਇਹਦੇ ਵਿੱਚ ਜਿੰਨੀਆਂ ਚੋਰੀਆਂ ਹੋਈਆਂ ਵਾ ਉੱਥੇ, ਟਰੈਕਟਰ ਟਰਾਲੀ ਚੋਰੀ ਹੋਏ ਆ, ਸਾਡੇ ਜਿਹੜੇ ਉੱਥੇ ਸਟੇਜਾਂ ਤੋੜੀਆਂ ਗਈਆਂ ਵਾ, ਸਾਡੇ ਲੰਗਰ ਤੋੜੇ ਗਏ ਆ, ਕਹਿ ਲੋ ਪੱਖੇ ਹੋਣ, ਕੂਲਰ ਹੋਣ, ਗੱਦੇ ਹੋਣ, ਹਰ ਤਰ੍ਹਾਂ ਦੇ ਜਿਹੜਾ ਸਮਾਨ ਹੈ ਉਹਦੀ ਭਰਪਾਈ ਦਾ ਸਵਾਲ ਹੈਗਾ ਵਾ, ਇਹ ਵੀ ਕਰਾਂਗੇ। ਇਹ 2 ਮਈ ਦੇ ਮੰਗ ਪੱਤਰਾਂ 'ਚ ਵੀ ਸਾਡੇ ਸਵਾਲ ਹੋਣਗੇ। ਇੱਕ ਤਾਂ ਇਹ ਪ੍ਰੋਗਰਾਮ ਹੈਗਾ ਆਉਣ ਵਾਲੇ ਦਿਨਾਂ ਵਿੱਚ ਸਾਡਾ। ਇਹ ਤੋਂ ਅਗਾਂਹ ਜਿਹੜੀ 4 ਮਈ ਨੂੰ ਕੇਂਦਰ ਨਾਲ ਮੀਟਿੰਗ ਹੋਣੀ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ, ਆਪਾਂ ਸਰਕਾਰ ਨੂੰ, ਖੇਤੀਬਾੜੀ ਮੰਤਰੀ ਨੂੰ ਪੱਤਰ ਲਿਖਤਾ ਵਾ ਵੀ ਜੇ ਉਸ ਮੀਟਿੰਗ ਦੇ ਵਿੱਚ ਪੰਜਾਬ ਦੀ ਸਰਕਾਰ ਬਹਿੰਦੀ ਹੈਗੀ ਆ ਤਾਂ ਨਾ ਚਾਹੁੰਦਿਆਂ ਹੋਇਆਂ ਵੀ ਸਾਨੂੰ ਉਸ ਮੀਟਿੰਗ ਬਾਰੇ ਨਾ ਜਾਣ ਦਾ ਫੈਸਲਾ ਕਰਨਾ ਪੈਣਾ ਵਾ। ਅਸੀਂ ਕੇਂਦਰ ਨੂੰ ਵੀ ਬਰਾਬਰ ਦਾ ਜ਼ਿੰਮੇਵਾਰ ਸਮਝਦੇ ਹਾਂ, ਪਰ ਅਸੀਂ ਵੀ ਸਮਝਦੇ ਵੀ ਮਸਲੇ ਗੱਲਬਾਤ ਨਾਲ ਬਹਿ ਕੇ ਹੀ ਹੱਲ ਹੋਣੇ ਆ। ਪਰ ਜੋ ਪੰਜਾਬ ਸਰਕਾਰ ਨੇ ਸਾਨੂੰ ਮੀਟਿੰਗ 'ਚ ਸੱਦ ਕੇ ਜਿਵੇਂ ਗ੍ਰਿਫਤਾਰ ਕੀਤਾ, ਜਿਵੇਂ ਮੋਰਚੇ ਠਾਲਿਆ, ਮਸਲਾ ਵੀ ਸਾਡਾ ਕੇਂਦਰ ਦੇ ਨਾਲ ਆ। ਕੋਈ ਸੂਬੇ ਦੀ ਸਰਕਾਰ, ਚਾਹੇ ਪੰਜਾਬ ਹੋਵੇ, ਹਰਿਆਣਾ ਹੋਵੇ, ਨਾ ਵੀ ਬਹੂਗੀ ਤੇ ਕੋਈ ਫਰਕ ਨਹੀਂ ਪੈਂਦਾ ਹੈਗਾ। ਹੁਣ ਅਸੀਂ ਖੇਤੀਬਾੜੀ ਮੰਤਰੀ ਦਾ ਜਿਹੜਾ ਪੱਤਰ ਆ, ਉਹਦੀ ਉਡੀਕ ਕਰਾਂਗੇ ਵੀ ਉਹ ਸਾਨੂੰ ਕੀ ਲਿਖ ਕੇ ਭੇਜਦੇ ਹੈਗੇ ਆ।
ਰਾਕੇਸ਼ ਟਿਕੈਤ ਨੇ ਇੱਕ ਵੱਡਾ ਬਿਆਨ ਦਿੱਤਾ ਕਿ ਜਿਹੜਾ ਪਾਣੀ ਹੈ ਪਾਕਿਸਤਾਨ ਨੂੰ ਰੋਕਿਆ ਨਹੀਂ ਜਾਣਾ ਚਾਹੀਦਾ, ਕਿਉਂਕਿ ਉੱਥੋਂ ਦਾ ਜਿਹੜਾ ਕਿਸਾਨ ਹੈ ਉਹਨੂੰ ਉਹਦਾ ਖਮਿਆਜ਼ਾ ਭੁਗਤਣਾ ਪੈਣਾ। ਤੁਸੀਂ ਉਸ ਬਿਆਨ ਦੇ ਨਾਲ ਸਹਿਮਤ ਹੋ?
ਦੇਖੋ, ਜਿਹੜਾ ਕੁਝ ਵੀ ਪਹਿਲਗਾਮ 'ਚ ਹੋਇਆ, ਕੋਈ ਵੀ ਦੇਸ਼ ਦਾ ਨਾਗਰਿਕ ਉਹਦੀ ਨਿੰਦਿਆ ਕਰਦਾ ਵਾ। ਇਹੋ ਜਿਹੀਆਂ ਘਟਨਾ ਸਾਡੇ ਮੁਲਕ 'ਚ ਨਹੀਂ ਹੋਣੀ ਚਾਹੀਦੀਆਂ ਔਰ ਜਿਹੜੇ ਉਹਦੇ ਦੋਸ਼ੀ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਪਰ ਉਸ ਮੁੱਦੇ ਨੂੰ ਲੈ ਕੇ ਮੈਂ ਜਿੱਥੋਂ ਚਿੰਤਿਤ ਹੈਗਾ ਵਾਂ, ਸਾਰੇ ਕਸ਼ਮੀਰੀ ਵੀ ਉਹਦਾ ਵਿਰੋਧ ਕਰ ਰਹੇ ਆ। ਜਿਵੇਂ ਸਾਡੇ ਭਾਰਤ ਦੇ ਵਿੱਚ, ਜਿਵੇਂ ਸਾਡੇ ਪ੍ਰਧਾਨ ਮੰਤਰੀ ਨੇ ਰੇਡੀਓ ਚੈਨਲ ਤੇ ਬੋਲਦਿਆਂ ਕਿਹਾ ਵੀ ਸਾਡੇ 140 ਕਰੋੜ ਲੋਕ ਸਾਡਾ ਮਜ਼ਬੂਤੀ ਦਾ ਆਧਾਰ ਨੇ। ਔਰ ਮੈਨੂੰ ਲੱਗਦਾ ਵੀ ਇਹਨਾਂ ਗੱਲਾਂ ਨੂੰ ਲੈ ਕੇ ਹਿੰਦੂ ਮੁਸਲਮਾਨਾਂ ਦੇ ਵਿੱਚ ਜਿਹੜਾ ਧਰਮ ਦੇ ਨਾਂ ਤੇ ਪਾੜਾ ਪਾ ਕੇ ਜਿਹੜਾ ਆਪਸੀ ਜੋ ਕੁਝ ਹੋ ਰਿਹਾ, ਨਹੀਂ ਹੋਣਾ ਚਾਹੀਦਾ। ਠੀਕ ਹੈ, ਜਿਹੜੇ ਦੋਸ਼ੀ ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਤੋ ਪ੍ਰਧਾਨ ਮੰਤਰੀ ਜੀ ਨੂੰ ਅਸੀਂ ਅਪੀਲ ਕਰਦੇ ਵੀ ਜਿਹੜੇ ਵੀ ਸ਼ਰਾਰਤੀ ਅਨਸਰ ਸਾਡੇ ਸਮਾਜਿਕ ਏਕਤਾ ਨੂੰ ਤੋੜ ਰਹੇ ਨੇ, ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਔਰ ਤੁਸੀਂ ਜਾਣਦੇ ਹੋ ਵੀ ਜਿਹੜੀ ਟ੍ਰੀਟੀ ਆ ਕੌਮਾਂਤਰੀ ਪੱਧਰ ਤੇ ਹੈਗੀ ਆ, ਠੀਕ ਆ ਜੀ। ਮੈਨੂੰ ਨਹੀਂ ਲੱਗਦਾ ਵੀ ਜੋ ਭਾਰਤ ਸਰਕਾਰ ਕਹਿ ਰਹੀ ਹੈ ਸੰਭਵ ਹੈਗਾ ਕਰਨਾ ਕਾਗਜ਼ਾਂ ਦੇ ਵਿੱਚ ਜਾਂ ਵੈਸੇ ਸੰਭਵ ਹੈਗਾ, ਤੋ ਇਹ ਸੰਭਵ ਨਹੀਂ ਹੈਗਾ। ਮੈਨੂੰ ਲੱਗਦਾ ਜੇ ਯੂਰਪ ਦੇ ਵਿੱਚ ਕੋਈ ਸਰਹੱਦਾਂ ਨਹੀਂ ਹੈਗੀਆਂ, ਜੇ ਉੱਥੇ ਲੋਕ ਅਮਨਪੂਰਵਕ ਢੰਗ ਨਾਲ ਰਹਿੰਦੇ ਨੇ, ਆਪਣਾ ਕਾਰੋਬਾਰ ਕਰਦੇ ਨੇ, ਤੇ ਸਾਡੀਆਂ ਸਰਹੱਦਾਂ ਕਿਉਂ ਹੈਗੀਆਂ ਵਾ? ਇਧਰਲੇ ਪਾਸੇ ਤੁਸੀਂ ਪਾਕਿਸਤਾਨ ਚਲੇ ਜਾਓ, ਪਾਕਿਸਤਾਨ ਦੇ ਲੋਕ ਭੁੱਖਮਰੀ ਦਾ ਸ਼ਿਕਾਰ ਨੇ ਔਰ ਉਹ ਭੁੱਖੇ ਮਰ ਰਹੇ ਨੇ। ਉੱਥੇ ਆਰਥਿਕ ਵਿਕਾਸ ਉਸ ਹਿਸਾਬ ਨਾਲ ਨਹੀਂ ਹੋਇਆ। ਭਾਰਤ ਦੇ ਅੰਦਰ ਵੀ ਬੇਸ਼ੱਕ ਪਾਕਿਸਤਾਨ ਦੇ ਮੁਕਾਬਲੇ ਸਾਡਾ ਵਿਕਾਸ ਬਹੁਤ ਵਧੀਆ ਵਾ, ਇੱਥੇ ਵੀ ਲੋਕਾਂ ਦੀਆਂ ਗਰੀਬੀ ਦੀਆਂ ਸਮੱਸਿਆ, ਕਿਸਾਨਾਂ ਮਜ਼ਦੂਰਾਂ ਦੀਆਂ ਸਮੱਸਿਆ, ਬੇਰੁਜ਼ਗਾਰੀ ਦੀਆਂ ਸਮੱਸਿਆ ਨੇ। ਸਾਨੂੰ ਆਪਣੇ ਗਵਾਂਢੀ ਮੁਲਕਾਂ ਨਾਲ ਚੰਗੇ ਰਿਸ਼ਤੇ ਰੱਖ ਕੇ ਆਪਣਾ ਆਪਣਾ ਆਰਥਿਕ ਵਿਕਾਸ ਕਰਨਾ ਚਾਹੀਦਾ। ਜੇ ਪਾਕਿਸਤਾਨ ਕੁਝ ਅਜਿਹਾ ਕਰਦਾ ਸਾਡੇ ਮੁਲਕ ਦੇ ਖਿਲਾਫ ਤਾਂ ਉਹਨੂੰ ਜਵਾਬ ਦੇਣਾ ਚਾਹੀਦਾ। ਪਰ ਮੈਨੂੰ ਲੱਗਦਾ ਪਾਣੀ ਬੰਦ ਨਹੀਂ ਕੀਤਾ ਜਾ ਸਕਦਾ, ਭਾਵੇਂ ਜੋ ਮਰਜ਼ੀ ਭਾਰਤ ਸਰਕਾਰ ਕਹਿ ਰਹੀ ਆ। ਇਹ ਸਿਰਫ ਮੈਨੂੰ ਜੋ ਲੱਗਦਾ, ਇਹ ਦੁੱਖ ਨਾਲ ਕਹਿਣਾ ਪੈਂਦਾ, ਤੁਸੀਂ ਬਿਹਾਰ ਦੀਆਂ ਇਲੈਕਸ਼ਨਾਂ ਲੰਘ ਲੈਣ ਦਿਓ, ਤੁਸੀਂ ਬਾਅਦ ਚ ਦੇਖਿਓ ਵੀ ਭਾਰਤ ਸਰਕਾਰ ਦੀ ਇਹ ਟੋਨ ਰਹਿੰਦੀ ਹੈਗੀ ਆ। ਜਦੋਂ ਜਦੋਂ ਇਲੈਕਸ਼ਨਾਂ ਆਉਂਦੀਆਂ ਨੇ, ਇਸ ਕਿਸਮ ਦੀ ਭਾਸ਼ਾ ਵਰਤੀ ਜਾਂਦੀ ਆ। ਅਸੀਂ ਤੇ ਸਤਿਕਾਰਯੋਗ ਪ੍ਰਧਾਨ ਮੰਤਰੀ ਨੂੰ ਅਪੀਲ ਕਰਾਂਗੇ ਵੀ ਅਸੀਂ ਜੇ ਆਰਥਿਕ ਪੱਖੋਂ ਪੂਰੇ ਵਰਲਡ 'ਚ ਜੇ ਕਿਤੇ ਤਕੜੇ ਹੋ ਗਏ ਤਾਂ ਸਾਡਾ ਵਰਲਡ ਦੇ ਵਿੱਚ ਕੋਈ ਸਾਡਾ ਕੋਈ ਅੱਖ ਅੱਖ ਕੱਢ ਕੇ ਵੇਖਣ ਵਾਲਾ ਨਹੀਂ ਹੈਗਾ। ਅਸੀਂ ਆਪਸੀ ਲੜਾਈਆਂ ਕਰਕੇ ਜਿੰਨਾ ਸਾਡਾ ਫੌਜ ਤੇ ਪੈਸਾ ਖਰਚ ਹੋ ਰਿਹਾ, ਅਸੀਂ ਆਰਥਿਕ ਤੌਰ ਤੇ ਗਰੀਬ ਹੋ ਰਹੇ ਹਾਂ। ਅਸੀਂ ਚਾਹੁੰਦੇ ਸਾਡੇ ਪੰਜਾਬ 'ਚ, ਭਾਰਤ 'ਚ ਸਮਾਜਿਕ ਏਕਤਾ ਸਾਡੀ ਬਣੀ ਰਹੇ, ਜੋ ਸਾਡਾ ਸਮਝਣਾ ਹੈਗਾ।
सर, एक और यूनियन है इस अटैक में, तो हमें उनकी जो कह रहे हैं उस पर यकीन मानना चाहिए, इस पे क्या कुछ कहेंगे आप?
नहीं, देखिए, हमें पाकिस्तान क्या बोल रहा है, यकीन उस पर तो करना चाहिए, ये तो जांच का विषय है। ये तो भारत सरकार जानती है, हमारे देश की बड़ी एजेंसियां जानती है उस घटना के ऊपर किसका हाथ है, किसका नहीं हाथ है। इसके बारे में कोई कमेंट नहीं करूंगा, पर जो दोषी हैं उनके खिलाफ कार्रवाई होनी चाहिए। हम तो ये कहते हैं सामाजिक एकता भारत में टूटनी नहीं चाहिए। पंजाब में बहुत से कश्मीरी विद्यार्थियों के ऊपर हमले हुए हैं, इसके पंजाब मशहूर नहीं है, यह पंजाबी खड़े हैं। खाड़कूवाद के दौर में भी कभी हिंदू मुसलमानों के राइट्स नहीं हुए हैं यहाँ, और ऐसा नहीं होना चाहिए, हम तो ये चाहते हैं।